ਵੂਮਨ ਡੇਜ਼ ਤੇ ਇਹ ਕਿਹਾ ਵੀ ਮੇਰੀ ਵਾਈਫ ਆ, ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੇ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, CM ਸਾਹਿਬ, ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ, ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ ਹੁਣ ਉਹਨੇ ਇਸੇ ਕਰਕੇ ਐਨਕਾਂ ਹੀ ਲਾ ਲੀਆਂ ਵੀ ਬੇਸ਼ਰਮ ਜਿਹੜੀ ਐਨਕਾਂ ਏ ਉਹ ਅੱਖਾਂ ਜਿਹੜੀਆਂ ਉਹ ਇੰਨੀਆਂ ਬੇਸ਼ਰਮੀ ਨਾਲ ਝੁਕ ਗਈਆਂ, ਕਿਸੇ ਨਾਲ ਅੱਖ ਅੱਖ ਮਿਲਾ ਨਹੀਂ ਸਕਦਾ, ਤੇ ਉਹ ਐਨਕਾਂ ਲਾ ਕੇ ਕੰਮ ਸਾਰ ਰਿਹਾ ਵੀ ਮੇਰੀ ਨਿਗਾਹ ਕਿਸੇ ਨਾਲ ਅੱਖ ਮਿਲੇ ਹੀ ਨਾ।
ਸੁਨੀਲ ਜਾਖੜ ਨੂੰ।
ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ। ਜਿਹੜਾ ਬੰਦਾ ਆਪ ਜਿਹੜਾ ਇਹ ਨਸ਼ੇ 'ਚ ਰਹਿੰਦਾ ਏ ਜਾਂ ਆਪ ਜਿਹੜਾ ਨਸ਼ਾ ਮੁਕਤ ਨਹੀਂਗਾ, ਉਹ ਕਿਹੜਾ ਨਸ਼ਾ ਮੁਕਤ ਕਰੂਗਾ? ਇਸ ਕਰਕੇ ਇਹ ਸਭ ਡਰਾਮੇ ਆ। ਇੱਕ ਗੱਲ ਮੇਰੀ, ਮੈਂ ਤੁਹਾਨੂੰ ਧਿਆਨ ਨਾਲ ਇਹ ਗੱਲ ਮੇਰੀ ਮੈਂ ਕਹਿਣਾ ਚਾਹੁੰਦਾ ਵੀ ਇਹ ਜਿੰਨੇ ਵੀ ਪ੍ਰੋਗਰਾਮ 3 ਸਾਲ ਪਹਿਲਾਂ ਇਹ ਕਿੱਥੇ ਸੁੱਤੇ ਪਏ ਸੀ? ਇਹ ਤਾਂ ਸਿਰਫ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਸਿਰਫ ਮੀਡੀਆ ਦੇ ਮੂਹਰੇ ਇੱਕ ਡਰਾਮਾ ਕੀਤਾ ਜਾ ਰਿਹਾ। ਮੇਰੀ ਗੱਲ ਸੁਣੋ, ਪੰਜਾਬ ਦੇ ਵਿੱਚ ਕਦੇ ਯਾਰ ਗਰਾਊਂਡਾਂ 'ਚ ਬੱਚੇ ਮਰਦੇ ਵੀ ਦੇਖੇ ਸੀ? ਇਹ ਸਥਿਤੀ ਤਾਂ ਕਦੇ ਜਦੋਂ ਅੱਤਵਾਦ ਸੀ ਉਦੋਂ ਨਹੀਂ ਸਥਿਤੀ ਸੀ। ਕਿਵੇਂ ਕੱਲ ਸੀਓ ਦੌਦ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਖੰਨਾ ਪੁਲਿਸ ਦੇ ਕਿਵੇਂ ਇੱਕ 8 ਸਾਲ ਬੱਚਾ ਕਿਡਨੈਪ ਕਰ ਲਿਆ ਗਿਆ, ਇਹ ਕਦੇ ਪੰਜਾਬ 'ਚ ਸੁਣਿਆ ਸੀ? ਫਿਰੌਤੀ ਲਈ ਕਿਡਨੈਪ, ਬਾਅਦ 'ਚ ਛੁਡਾ ਲਿਆ ਨਾ ਛੁਡਾ ਲਿਆ ਉਹ ਤਾਂ ਬਹੁਤ ਵੱਡੀ ਗੱਲ ਆ, ਪਰ ਇਸ ਪੰਜਾਬ 'ਚ ਹੋ ਕੀ ਰਿਹਾ? ਇੱਥੇ ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ ਸੀ, ਉਹ ਬੱਚੇ ਦੇ ਗੋਲੀ ਗਰਾਊਂਡ ਦੇ ਵਿੱਚ, ਇਹ ਅੰਬਲ ਜਿਹੜਾ ਨੰਗਲ ਅੰਬੀਆਂ ਸੀ, ਉਹ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ, ਹੁਣ ਬੱਚਿਆਂ ਤੱਕ ਮਾਰਨ ਤੱਕ ਆ ਗਿਆ। ਬਿਲਕੁਲ ਕਾਨੂੰਨ ਦੀ ਸਥਿਤੀ ਹੱਥੋਂ ਨਿਕਲ ਚੁੱਕੀ ਆ। ਤੁਸੀਂ ਕੋਈ ਚੈਨਲ ਲਾ ਲਓ, ਤੁਹਾਡਾ ਕੋਈ ਮੈਂ ਕਹਿੰਦਾ ਲਾ ਲਓ ਟੌਪ 50 ਖਬਰਾਂ, ਹਰ ਜ਼ਿਲ੍ਹੇ ਦੇ ਵਿੱਚ ਇੱਥੇ ਗੋਲੀ ਚੱਲ ਗਈ ਜੀ, ਇਹਦੇ ਗਿੱਟੇ 'ਚ ਮਾਰੀ ਜੀ, ਇਹਦੇ ਪੱਟ 'ਚ ਮਾਰੀ ਜੀ, ਇਹਦੇ ਆਹ ਹੋ ਗਿਆ, ਇਹਦੀ ਵੀਡੀਓ ਬਣ ਗਈ ਜੀ, ਇਹਦੇ ਮੋਟਰਸਾਈਕਲ ਭੱਜੇ ਜਾ ਰਹੇ ਆ, ਇਹਦੇ ਲੁੱਟ ਹੋ ਗਈ ਜੀ, ਹੋਰ ਪੰਜਾਬ 'ਚ ਕੁਝ ਹੋ ਰਿਹਾ ਏ। ਇਹ ਇੰਨੀ ਦਰਦਨਾਕ ਸਥਿਤੀ ਹਰ ਜ਼ਿਲ੍ਹੇ ਦੀ, ਤੇ ਉਦੋਂ ਬਾਅਦ ਆਹ ਨਵਾਂ ਕੰਮ ਜਿਹੜਾ ਪੁਲਿਸ ਨੇ ਫੜ ਲਿਆ। ਕਦੇ ਯੋਗੀ ਸਾਹਿਬ ਵਾਂਗੂ ਜਿਹੜਾ ਇੱਕ ਦਾ ਟੌਪ ਦਾ ਬੰਦਾ, ਟੌਪ ਦਾ ਜਿਹਦੇ ਸਿਰ ਤੇ 100 ਕਤਲ ਹੋਣ ਜਾਂ ਉਹਦੀਆਂ ਡਕੈਤੀਆਂ ਹੋਣ, ਉਸ ਬੰਦੇ ਦਾ ਇੱਕ ਦਾ ਸਾਲ 'ਚ ਇੱਕ ਐਨਕਾਊਂਟਰ ਕਰੋ ਤੇ ਪਤਾ ਲੱਗ ਜੇ, ਤੇ ਜਿਹੜਾ ਅਰਬਾਂ ਖਰਬਾਂ ਦਾ ਜਿਹੜਾ ਨਸ਼ਾ ਵੇਚਦਾ ਉਹਦਾ ਘਰ ਤੋੜੋ ਤਾਂ ਪਤਾ ਲੱਗੇ। ਆਹ ਪਤਾ ਨਹੀਂ ਕਿਹਨਾਂ ਦੇ ਚਿੰਦੀ ਚੋਰਾਂ ਦੇ ਇੱਕ ਐਸਐਸਪੀ ਦੇਖ ਕੇ ਦੂਜਾ ਵੀ ਮੈਂ ਨਾ ਪਿੱਛੇ ਰਹਿ ਜਾ, ਜੇ ਬਠਿੰਡੇ 'ਚ ਕਰ ਲਿਆ ਤਾਂ ਫਰੀਦਕੋਟ ਵਾਲਾ ਤੋੜੀ ਜਾਂਦਾ, ਫਰੀਦਕੋਟ ਦਾ ਬਰਨਾਲੇ ਵਾਲਾ ਤੋੜੀ ਜਾਂਦਾ। ਮਤਲਬ ਮੇਰਾ ਕਹਿਣ ਦਾ ਇਹ ਗਾਂਜੇ ਵਾਲੇ, ਪੁੜੀਆਂ ਵਾਲੇ, ਇਹਨਾਂ ਨਾਲ ਕਰੇ ਤੇ ਕੁਝ ਨਹੀਂ ਬਣਨਾ। ਇਸ ਕਰਕੇ ਜਿੱਥੋਂ ਵੱਡੀ ਆਖਰ ਇਹਨਾਂ ਕੋਲੋਂ ਨਸ਼ਾ ਕਿੱਥੋਂ ਪਹੁੰਚ ਰਿਹਾ, ਮੈਨੂੰ ਐਦੋਂ ਗੱਲ ਅੱਗੇ ਤੁਰਦੀ ਹੋਈ ਨਹੀਂਗੀ ਕਿ ਜਿਹੜਾ ਇਹ ਪੁੜੀਆਂ ਵਾਲੇ ਨੇ ਜਿਨ੍ਹਾਂ ਕੋਲੇ ਗ੍ਰਾਮਾਂ 'ਚ ਹੁੰਦਾ ਏ, ਮੈਂ ਕਹਿੰਦਾ ਬਹੁਤ ਚੰਗੀ ਗੱਲ ਆ, ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਬਖਸ਼ਣਾ ਨਹੀਂ, ਪਰ ਇਹਨਾਂ ਤੋਂ ਅੱਗੇ ਕਿੱਥੋਂ ਆਉਂਦਾ, ਉੱਥੇ ਕਿਉਂ ਨਹੀਂ ਪਹੁੰਚ ਰਹੇ? 3 ਸਾਲ ਹੋ ਗਏ। ਤੁਸੀਂ ਆ ਜਿਹੜੇ ਜਿਵੇਂ ਕਹਿੰਦੇ ਚਿੰਦੀ ਚੋਰ, ਜੇਬ ਚੋਰਾਂ ਵਾਲੇ ਹੁੰਦੇ ਆ, ਪਾਕਟ ਕਰਨ ਵਾਲੇ, ਉਹਨਾਂ ਨੂੰ ਜਿਹੜੇ ਵੱਡੇ ਜਿਹੜੇ ਸਪਲਾਈ ਦਿੰਦੇ ਆ ਕੁਇੰਟਲਾਂ 'ਚ, ਟਨਾਂ 'ਚ, ਉਹ ਕਿੱਥੇ ਆ? ਉਹਨਾਂ ਦੇ ਘਰ ਅੱਜ ਤੱਕ ਕਿਉਂ ਨਹੀਂ ਢਏ? ਇਸ ਕਰਕੇ ਇਹ ਡਰਾਮਾ ਏ। ਉਹ ਨਵਾਂ ਕੰਮ ਇੱਕ ਕਰ ਲਿਆ, ਉਹ ਐਨਕਾਂ ਨਹੀਂ ਲਾਈ ਬੈਠਾ ਸੀ, ਕਾਲੀਆਂ ਐਨਕਾਂ ਹੀ ਲਾ ਲੀਆਂ। ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਆਹ ਬਜਟ ਆ ਰਿਹਾ, ਬਜਟ ਕਦੇ ਸੁਣਿਆ ਜਿਹੜਾ ਇੱਕ ਦਿਨ ਪਹਿਲਾਂ ਫਰਾਈਡੇ ਆ, ਉਦਣ ਉੱਠ ਜੂਗਾ, ਕੁੱਲ ਰਹਿ ਗਏ ਦਿਨ 5। 5 ਦਿਨਾਂ 'ਚ ਕੋਈ ਮੁਲਾਜ਼ਮਾਂ ਆਹ ਹਾਲ ਹੋ ਗਈ, ਜਿੰਨਾ ਵੀ ਕਰਜ਼ਾ ਲੈ ਸਕਦੇ, ਜਿੰਨੀ ਇੱਕ ਸੂਬੇ ਨੂੰ ਕਰਜ਼ਾ ਲੈਣ ਦੀ ਪਰਮਿਸ਼ਨ ਆ, ਉਹ ਕਰਜ਼ਾ ਲੈਣ ਦੀ ਲਿਮਟ ਵੀ ਪਾਰ ਕਰ ਗਏ। ਨਾ ਤਨਖਾਹਾਂ ਦੇਣ ਨੂੰ ਪੈਸਾ ਹੈ, ਨਾ ਪੈਨਸ਼ਨ ਦੇਣ ਨੂੰ ਪੈਸਾ, ਡਿਵੈਲਪਮੈਂਟ ਕੋਈ ਸੜਕ ਕੋਈ ਪੁਲ ਤਾਂ ਭੁੱਲ ਹੀ ਜਾਓ। ਇਸ ਕਰਕੇ ਹਾਲਾਤ ਬੜੇ ਮਾੜੇ ਆ। ਤੁਸੀਂ ਅੱਗੇ ਬਜਟ 'ਚ ਦੇਖਿਓ, ਹਜ਼ਾਰ ਹਜ਼ਾਰ ਰੁਪਈਆ ਜਿਹੜੀ ਗੱਲ ਕਰਦੇ, ਇਹਨਾਂ ਕੋਲ ਤਾਂ ਟੋਟਲੀ ਜਿਹੜਾ ਪੈਸਾ ਡਿਵੈਲਪਮੈਂਟ ਲਈ ਹੈ ਨਹੀਂ, 1000 ਰੁਪਈਆ ਕਿੱਥੋਂ ਦੇ ਦੇਣਗੇ ਕਿਸੇ ਮਾਂ ਧੀ ਨੂੰ? ਉਹ ਸਭ ਫਰਾਡ ਆ। ਹੁਣ ਉਹਨੇ ਇਸੇ ਕਰਕੇ ਐਨਕਾਂ ਹੀ ਲਾ ਲੀਆਂ ਵੀ ਬੇਸ਼ਰਮ ਜਿਹੜੀ ਐਨਕਾਂ ਏ, ਉਹ ਅੱਖਾਂ ਜਿਹੜੀਆਂ ਉਹ ਇੰਨੀਆਂ ਬੇਸ਼ਰਮੀ ਨਾਲ ਝੁਕ ਗਈਆਂ, ਕਿਸੇ ਨਾਲ ਅੱਖ ਅੱਖ ਮਿਲਾ ਨਹੀਂ ਸਕਦਾ, ਤੇ ਉਹ ਐਨਕਾਂ ਲਾ ਕੇ ਕੰਮ ਸਾਰ ਰਿਹਾ ਵੀ ਮੇਰੀ ਨਿਗਾਹ ਕਿਸੇ ਨਾਲ ਅੱਖ ਮਿਲੇ ਹੀ ਨਾ। ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ। ਇੱਕ ਤੁਸੀਂ ਆਹੀ ਅੰਮ੍ਰਿਤਸਰ ਸਾਹਿਬ 'ਚ ਵੂਮਨਸ ਡੇ ਤੇ ਪਵਿੱਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਕੇ ਵੂਮਨ ਡੇਜ਼ ਤੇ ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ, ਚੀਫ ਮਿਨਿਸਟਰ ਕਹਿ ਰਿਹਾ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ। ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ, ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ? ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱਟਦਾ, ਕੱਪੜੇ ਕਿੱਥੇ ਸਿੱਟਦਾ, ਜਿਹਨੂੰ ਇਹ ਵਾਈਫ ਉਹ ਕਹਿ ਰਹੇ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ, CM ਸਾਹਿਬ ਤੁਹਾਨੂੰ ਅਕਲ ਨਹੀਂ। ਜਿਹਦੀ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ, ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੀ? ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ, ਧਰਮ ਪਤਨੀ ਤਾਂ ਸੱਚ ਬੋਲੂਗੀ ਨਾ। ਤੇ ਉਹ ਗੱਲ ਖਾਧੀ ਪੀਤੀ ਚ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਲੋਕਾਂ ਗੱਲ
ਸੁਨੀਲ ਜਾਖੜ ਨੂੰ ਦੁਬਾਰਾ ਪ੍ਰਧਾਨ ਬਣਾਉਣ ਦੀ ਚਰਚਾ ਚੱਲ ਰਹੀ ਹੈ, ਕਿਵੇਂ ਦੇਖਦੇ?
ਪ੍ਰਧਾਨ ਹੈਗੇ ਆ ਜੀ ਉਹ।
ਕਾਂਗਰਸ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ।
ਚਲੋ ਆਪਾਂ ਕੀ ਲੈਣਾ, ਕਾਂਗਰਸ ਦਾ ਇਹੀ ਕੰਮ ਚੱਲਣਾ ਏ।
ਬਘੇਲ ਦੇ ਵਿੱਚ ਜਿਹੜੇ ਭੂਪੇਸ਼ ਬਘੇਲ ਦੀ ਉਹਨਾਂ ਦੀ ਈਡੀ ਦੀ ਰੇਡ ਵੀ।
ਤੁਸੀਂ ਬੀਜੇਪੀ ਦੀ ਤਿਆਰੀ ਕਰੋ, ਬੀਜੇਪੀ 27 ਚ ਆ ਰਹੀ ਆ। ਇੱਕ ਗੱਲ ਸੁਣ ਲਓ, ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ 27 ਚ ਸਾਰਾ ਕੁਝ, ਕਿਸਾਨਾਂ ਦੇ ਕਰਜ਼ੇ ਵੀ ਮਾਫ ਕਰਾਂਗੇ, ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ। ਜੇ 1 ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ, ਕਰਨਾਟਕਾ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ, ਤੇ ਸਾਡੀ ਕਿਉਂ ਨਹੀਂ ਮਿਲ ਸਕਦਾ? ਇਸ ਕਰਕੇ ਬੀਜੇਪੀ, ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ, ਕਮੀ ਨਹੀਂ ਰਹੂਗੀ। 27 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ, ਤੇ ਸਾਡਾ ਸੂਬਾ ਵੀ ਯੂਪੀ ਵਾਂਗੂ, ਰਾਜਸਥਾਨ ਵਾਂਗੂ, ਹਰਿਆਣੇ ਵਾਂਗੂ, ਉੜੀਸਾ ਵਾਂਗੂ, ਮੱਧਿਆ ਪ੍ਰਦੇਸ਼ ਵਾਂਗੂ, ਮਹਾਰਾਸ਼ਟਰ ਵਾਂਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ। ਅੰਦਾਜ਼ਾ ਲਾਓ ਤੁਸੀਂ, ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ, ਕੱਲਾ ਮੁੰਬਈ ਸ਼ਹਿਰ 64,000 ਕਰੋੜ ਰੁਪਈਆ ਕੱਲੇ ਸ਼ਹਿਰ ਦਾ ਬਜਟ ਆ। ਇੱਥੇ 4000 ਕਰੋੜ ਰੁਪਈਆ, 4000 ਕਰੋੜ, 4000 ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ 4000 ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ ਤੇ 2-200 100 ਕਰੋੜ ਰੁਪਈਆ ਆਉਂਦਾ। ਤੇ ਅੰਦਾਜ਼ਾ ਲਾ ਲਓ ਉਹਦੇ ਨਾਲ ਕਿਹੜਾ ਸਕੂਲ ਬਣ ਜੂ, ਕਿਹੜੀ ਲੈਬ ਬਣ ਜੂ, ਕਿਹੜਾ ਪੁਲ ਬਣ ਜੂ, ਕਿਹੜਾ ਕੁਛ ਹੋ ਜੂ। ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ। ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮ ਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ। ਹੁਣ ਜੇ ਇਦੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ।
ਸਰ, ਕੇਂਦਰ ਸਰਕਾਰ ਤੋਂ ਜਨਤਾ ਕਾਫੀ ਦੇਰ ਤੋਂ ਅਪੀਲ ਕਰਦੀ ਵੀ ਐਸਜੀਪੀਸੀ ਇਲੈਕਸ਼ਨ ਕਰਵਾਇਆ ਜਾਏ, ਕਾਫੀ ਵਿਦਰੋਹ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਉਹ ਐਸਜੀਪੀਸੀ ਤਾਂ ਅਲੱਗ ਇੱਕ ਬੋਰਡ ਆ, ਉਹਦੇ ਚੇਅਰਮੈਨ ਨੇ, ਉਹਨਾਂ ਨੇ ਫੈਸਲਾ ਕਰਨਾ ਹੈ।
ਬਿੱਟੂ ਜੀ, ਲਾਸਟ ਸਵਾਲ ਹੈ ਕਿ ਕਿਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਜੀ ਨੂੰ ਇਦਾਂ ਲਾਹੁਣਾ ਕਿੰਨਾ ਕੁ ਜਾਇਜ਼ ਹੈ, ਕਿਉਂਕਿ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ, ਆਪਣੀ ਡਿਊਟੀ ਤੋਂ ਸੇਵਾ ਮੁਕਤ ਕਰ ਦੇਣਾ?
ਦੇਖੋ ਜੀ, ਮੈਂ ਇਸ 'ਚ ਕੁਝ ਨਹੀਂ ਕਹਿ ਸਕਦਾ। ਇਹ ਜਿਹੜੇ ਲਾਉਂਦੇ ਆ ਉਹੀ ਲਾਹੁੰਦੇ ਆ, ਉਹੀ ਲਾਹ ਕੇ ਫੇਰ ਲਾਉਂਦੇ ਆ। ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ। ਮੈਨੂੰ ਐਡਾ ਡੂੰਘਾਈ 'ਚ ਇਸ ਗੱਲ ਦਾ ਪਤਾ ਨਹੀਂਗਾ, ਪਰ